ਬੇਨਤੀ ਕਰਦਾ, ਇੱਕ ਜੋਦੜੀ ਕਰਦਾ। ਤੁਸੀਂ ਬੇਸ਼ੱਕ ਲੱਖ ਵਾਰੀ ਕਹਿੰਦੇ ਰਹੋ, ਭਾਈ ਸਾਹਿਬ ਤੁਹਾਡੇ ਕਰਕੇ ਹੋਇਆ, ਤੁਹਾਡੀ ਵਡਿਆਈ ਹੈ, ਤੁਸੀਂ ਸਾਡਾ ਕੰਮ ਕੀਤਾ, ਤੁਹਾਡੇ ਕਰਕੇ ਹੋ ਗਿਆ। ਪਰ ਦਾਸ ਕਹਿ ਰਿਹਾ ਇਹ ਜ਼ੀਰੋ ਹੈ, ਮੇਰੇ 'ਚ ਕੋਈ ਵੀ ਪਾਵਰ ਨਹੀਂ, ਮੇਰੇ 'ਚ ਕੋਈ ਵੀ ਸ਼ਕਤੀ ਨਹੀਂ, ਕੋਈ ਵੀ ਤਾਕਤ ਨਹੀਂ। ਸਿਰਫ ਮੈਂ ਤੁਹਾਨੂੰ ਇੱਕ ਜੁਗਤੀ ਦੱਸੀ, ਤੁਹਾਨੂੰ ਇੱਕ ਤਰੀਕਾ ਦੱਸਿਆ, ਤੁਸੀਂ ਉਸ ਤਰੀਕੇ ਨਾਲ ਨਾਮ ਜਪਣਾ ਸ਼ੁਰੂ ਕਰ ਦਿੱਤਾ। ਜਦੋਂ ਆਪਾਂ ਨਾਮ ਜਪਣਾ ਸ਼ੁਰੂ ਕਰ ਦਿੱਤਾ, ਉਹਨੂੰ ਤਰਸ ਆ ਗਿਆ, ਉਹਨੂੰ ਰਹਿਮ ਆ ਗਿਆ। ਜਦੋਂ ਆਪਾਂ ਦਰ ਤੇ ਜਾ ਕੇ ਕੂਕਾਂਗੇ, ਪੁਕਾਰਾਂਗੇ, ਬਾਰ-ਬਾਰ ਜਾ ਕੇ ਕਹੀ ਜਾਵਾਂਗੇ, ਤਾਂ ਉਹਨੂੰ ਤਰਸ ਆ ਗਿਆ। ਤਰਸ ਆ ਕੇ ਉਹ ਤੁਹਾਡੇ ਕਾਰਜ ਕਰ ਦਿੰਦਾ। ਗੁਰਬਾਣੀ 'ਚ ਵੀ ਲਿਖਿਆ, ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ, ਉਹਨਾਂ ਦੇ ਕਾਰਜ ਮੇਰੇ ਪਾਤਸ਼ਾਹ ਕਰ ਦਿੱਤੇ। ਹੁਣ ਜਿਹੜੇ ਰਹਿ ਗਏ ਉਹਨਾਂ ਦਾ ਕਿਉਂ ਨਹੀਂ ਹੋਇਆ? ਤੁਹਾਡੇ ਵਿੱਚੋਂ ਜਿਹੜੇ ਉਹ 70% ਬੰਦੇ ਸੀ, ਉਹਨਾਂ ਦੇ ਵਿੱਚੋਂ 35%, 35 ਕੀ 40% ਬੰਦਿਆਂ ਦੇ ਕਾਰਜ ਹੋ ਗਏ ਤੁਹਾਡੇ ਵਿੱਚੋਂ। ਜਿਹੜੇ ਆਉਂਦੇ ਆ ਨਾ, ਜਿਹਦੀ ਬਿਮਾਰੀ ਦਾ ਸੀ ਉਹਦੀ ਬਿਮਾਰੀ ਹਟੀ ਹੈ, ਜਿਨ੍ਹਾਂ ਦਾ ਬਾਹਰ ਦਾ ਕੋਈ ਅੰਦੇਸ਼ਾ ਸੀ ਉਹ ਬਾਹਰ ਵੀ ਗਏ ਹੈ, ਜਿਨ੍ਹਾਂ ਦੇ ਘਰੇਲੂ ਝਗੜੇ ਸੀ ਉਹ ਵੀ ਦੂਰ ਹੋਏ ਆ, ਜਿਹੜੇ ਸਰੀਰ ਤੋਂ ਲੈ ਕੇ ਪਰੇਸ਼ਾਨ ਸੀ ਉਹ ਵੀ ਗੁਰਮੁਖੋ ਕੰਮ ਬਣ ਗਏ। 40% ਬੰਦੇ ਆ, ਰਹਿ ਗਏ 30% ਬੰਦੇ। ਹੁਣ ਉਹ ਜੀਵ ਆਪਣੇ ਅੰਦਰ ਝਾਤੀ ਮਾਰ ਕੇ ਦੇਖੋ ਵੀ ਸਾਡੇ ਕੰਮ ਕਿਉਂ ਨਹੀਂ, ਘਾਟ ਕਿੱਥੇ ਰਹਿ ਗਈ? ਜਾਂ ਤੇ ਫਿਰ ਤੁਸੀਂ ਇਹੀ ਕਹੋਗੇ ਕਿ ਭਾਈ ਸਾਹਿਬ ਤੁਸੀਂ ਸਾਡੀ ਅਰਦਾਸ ਨਹੀਂ ਸਹੀ। ਇਹ ਹੋ ਸਕਦਾ ਹੈ ਦਾਸ ਨੇ ਅਰਦਾਸ ਨਾ ਸਹੀ ਕੀਤੀ ਹੋਵੇ। ਦਾਸ ਕਹੇਗਾ ਕਿ ਗੁਰਮੁਖੋ ਤੁਸੀਂ ਹੁਕਮ ਨਹੀਂ ਮੰਨਿਆ, ਤੁਸੀਂ ਵਿਸ਼ਵਾਸ ਨਹੀਂ ਕੀਤਾ, ਤੁਸੀਂ ਭਰੋਸਾ ਨਹੀਂ ਕੀਤਾ। ਜਿਹੜੇ ਗੁਰਮੁਖ ਭਰੋਸਾ ਕਰਦੇ ਆ, ਵਿਸ਼ਵਾਸ ਕਰਦੇ ਆ, ਇੱਥੇ ਇੱਕ ਭੈਣ ਬੈਠੀ ਹੈ ਦਾਸ ਦੇ ਸਾਹਮਣੇ, ਉਹਨੂੰ ਦੇਖ ਕੇ ਯਾਦ ਆ ਗਿਆ। ਉਹ ਇਹ ਕਹਿ ਰਹੀ ਸੀ ਕਿ ਪੈਰ ਦੀ ਚੀਚੀ ਤੋਂ ਲੈ ਕੇ ਸਿਰ ਦੀ ਚੋਟੀ ਤੱਕ ਪਤਾ ਨਹੀਂ ਕੋਈ ਘੱਟੋ ਘੱਟ ਕਹਿੰਦੇ ਮੈਨੂੰ 15-20 ਬਿਮਾਰੀਆਂ। ਪੈਰ ਦੀ ਚੀਚੀ ਦੀ ਉਂਗਲ ਤੋਂ ਲੈ ਕੇ ਸਿਰ ਦੀ ਚੋਟੀ ਤੱਕ ਕਹਿੰਦੇ ਮੈਨੂੰ ਘੱਟੋ ਘੱਟ 15-20 ਬਿਮਾਰੀਆਂ ਨੇ ਘੇਰਿਆ ਹੋਇਆ। ਮੇਰਾ ਇਦਾਂ ਦਾ ਸਰੀਰ ਦਾ ਕੋਈ ਪਾਰਟ ਨਹੀਂ ਸੀ ਕਿ ਜਿਹੜੇ ਦੀ ਬਿਮਾਰੀ ਨਾ ਚੱਲਦੀ। ਡਾਕਟਰ ਵੀ ਹੈਰਾਨ ਸੀ ਕਿ ਤੇਰੇ ਸਰੀਰ ਦਾ ਕੋਈ ਭਾਗ ਤੇ ਸਾਨੂੰ ਤੂੰ ਸਹੀ ਦੱਸ ਦੇ।
ਪਰ ਉਹਨਾਂ ਨੂੰ ਇਹ ਜੁਗਤੀ ਦੱਸੀ, ਉਹਨਾਂ ਨੂੰ ਪਤਾ ਲੱਗਿਆ। ਹੁਣ ਕਈ ਦੱਸਿਆ ਸੀ ਨਾ, ਆਪਾਂ ਵਿਚਾਰ ਕੀਤੀ ਸੀ, ਕਈ ਜੀਵ ਨੇ ਤੇਜ਼ ਚਤਰ ਚਲਾਕ, ਉਹ ਕਹਿੰਦੇ ਆ ਅਸੀਂ ਕਰ ਲਿਆ ਸਾਰਾ ਕੁਝ। ਕਈ ਨੇ ਭੋਲੇ ਭਾਲੇ, ਜਿੱਦਾਂ ਉਹਨਾਂ ਨੂੰ ਕਿਸੇ ਨੇ ਕਹਿਤਾ ਉਹਨਾਂ ਨੇ ਵਿਸ਼ਵਾਸ ਕਰ ਲਿਆ, ਉਹਨਾਂ ਦਾ ਮਨ ਮੰਨ ਗਿਆ। ਜਿਹਦਾ ਮਨ ਮੰਨ ਗਿਆ ਨਾ ਗੁਰਮੁਖ ਪਿਆਰਿਓ, ਉਹ ਭਵਜਲ ਨੂੰ ਪਾਰ ਹੋਣਾ ਹੀ ਹੋਣਾ ਹੈ, ਕੋਈ ਤਾਕਤ ਉਸ ਨੂੰ ਰੋਕ ਨਹੀਂ ਸਕਦੀ। ਮੇਰੇ ਪਾਤਸ਼ਾਹ ਕਹਿ ਰਹੇ ਹੈ, ਮਨ ਮਾਨਿਆ ਤਉ ਹਰ ਜਾਣਿਆ। ਉਹ ਹਰੀ ਨੂੰ ਜਾਣ ਲੈਂਦੇ ਹੈ, ਉਹਨਾਂ ਦਾ ਹਰੀ ਨਾਲ ਮਿਲਾਪ ਹੋ ਜਾਂਦਾ ਹੈ ਜਿਨ੍ਹਾਂ ਦਾ ਮਨ ਮੰਨਿਆ। ਉਹ ਇਸੇ ਭੈਣ ਦਾ ਮਿਲਾਪ ਹੋ ਗਿਆ, ਮਨ ਮੰਨ ਗਿਆ, ਮਨ ਮੰਨ ਗਿਆ। ਥੋੜੇ ਜਿਹੇ ਦਿਨਾਂ ਦੇ ਵਿੱਚ ਘੱਟੋ ਘੱਟ ਨਾ ਨਾ ਕਰਦੇ ਨਾ 10-12 ਬਿਮਾਰੀਆਂ ਤੇ ਮੇਰੇ ਯਾਦ ਵੀ ਰਹਿ ਗਈਆਂ ਵੀ ਕਿਹੜੀਆਂ ਕਿਹੜੀਆਂ ਬਿਮਾਰੀਆਂ ਇਹਦੀਆਂ ਹਟ। ਇਹਨੇ ਇੱਕ ਵੀ ਬਸ ਲਾਸਟ ਫਿਰ ਆਖੀ ਸੀ ਕਿ ਭਾਈ ਸਾਹਿਬ 15-20 ਬਿਮਾਰੀਆਂ ਦੇ ਵਿੱਚੋਂ ਇੱਕ ਬਿਮਾਰੀ ਰਹਿ ਗਈ ਬਸ। ਮੈਂ ਕਿਹਾ ਉਹ ਤੇ ਮਾਲਕ ਰੱਖੇ, ਚੰਗੀ ਗੱਲ, ਜੇ ਤੇਰੀ ਉਹ ਵੀ ਮਿਟਾਤੀ ਸ਼ਾਇਦ ਤੂੰ ਮਾਲਕ ਨੂੰ ਨਾ ਕਿਤੇ ਭੁੱਲ। ਆ ਦਾਸ ਦਾ ਦਿਲ ਕਰਦਾ ਕਿ ਸ਼ਾਇਦ ਸੰਗਤ ਸੋਚਦੀ ਹੋਏਗੀ ਕਿ ਭਾਈ ਸਾਹਿਬ ਕਿਤੇ ਉੱਤੇ ਨਾ ਕਹੀ ਜਾਂਦੇ ਹੋ। ਇਹ ਕੁਦਰਤੀ ਅੱਜ ਆਈ ਹੋਈ ਹੈ ਦਾਸ ਦੇ ਸਾਹਮਣੇ ਬੈਠੀ। ਦਾਸ ਬੇਨਤੀ ਕਰੇਗਾ ਕਿ ਉਹ ਇੱਥੇ ਆ ਕੇ ਸੰਗਤ ਦੇ ਸਾਹਮਣੇ ਰੂਬਰੂ ਹੋ ਕੇ ਪਿੰਡ ਕਕਰਾਲੀ ਖੜੀ ਹੋ ਜਾਓ ਬੈਠ, ਇੱਥੇ ਆ। ਮਾਲਕ ਇੰਨਾ ਟੁੱਟ ਪਿਆ, ਇੰਨਾ ਟੁੱਟ ਪਿਆ, ਸਾਰੇ ਹੀ ਰੋਗ ਜੜ ਤੋਂ ਪੁੱਟਣੇ ਸ਼ੁਰੂ ਕਰਦੇ, ਪੁੱਟਦਾ ਗਿਆ, ਪੁੱਟਦਾ ਗਿਆ, ਪੁੱਟਦਾ ਗਿਆ, ਇੱਕ ਰੋਗ ਛੱਡ ਦਿੱਤਾ। ਕਹਿੰਦਾ ਇੰਨਾ ਕੁ ਤੈਨੂੰ ਨਿਸ਼ਾਨੀ, ਜਿਵੇਂ ਆਪਾਂ ਉਹਦੀ ਸੁਣਦੇ ਨਹੀਂ ਹੁੰਦੇ ਆ, ਕਿਹੜਾ ਪਿੰਗਲਾ ਸੀ, ਸਾਰਾ ਪਿੰਗਲੇ ਦਾ ਉਹ ਸਰੀਰ ਸਾਫ਼ ਹੋ ਗਿਆ ਸੀ, ਇੱਕ ਚੀਚੀ ਉਂਗਲ ਉਸਨੇ ਰੱਖ ਲਈ ਸੀ, ਬਿਲਕੁਲ ਸੇਮ ਪਿੰਗਲੇ ਵਾਲੀ ਕਹਾਵਤ ਮੇਰੀ ਭੈਣ ਦੇ ਉੱਤੇ ਮੇਰੇ ਮਾਲਕ ਨੇ ਵਰਤੀ ਹੋਈ। ਕੀ ਇਹ ਗੁਰਮੁਖ ਪਿਆਰਿਓ, ਮਾਲਕ ਨੇ ਛੋਟਾ ਵੱਡਾ ਕਾਰਨਾਮਾ ਨਹੀਂ ਕਰਕੇ ਦਿਖਾਇਆ? ਮਾਲਕ ਨੇ ਕਿੱਡਾ ਵੱਡਾ ਆਪਣੀ ਸੰਗਤ ਨੂੰ ਵਿਸ਼ਵਾਸ ਦਿਵਾਇਆ ਕਿ ਸੰਗਤ ਜੀ ਆ ਵੀ ਤੁਹਾਡੇ ਵਿੱਚ ਤੁਹਾਡੇ ਵਰਗੀ ਹੈ, ਵਿਸ਼ਵਾਸ ਕਰੋ, ਭਰੋਸਾ ਕਰੋ, ਮਾਲਕ ਕੀ ਨਹੀਂ ਕਰ ਸਕਦਾ? ਮੇਰਾ ਮਾਲਕ ਤੇ ਬਹੁਤ ਕੁਝ ਕਰ ਸਕਦਾ ਹੈ। ਹੁਣ ਬੇਨਤੀ ਕਰਾਂਗੇ ਭੈਣ ਹਰਜੀਤ ਕੌਰ, ਪਿੰਡ ਕਕਰਾਲੀ, ਇਹਨਾਂ ਦਾ ਸਾਰਾ ਪਰਿਵਾਰ ਵੀ, ਰਿਸ਼ਤੇਦਾਰ ਵੀ ਤਕਰੀਬਨ ਸਾਰੇ ਜੁੜੇ ਹੋਏ ਆ। ਇੱਕ ਇਹਨਾਂ ਦੀ ਭੈਣ ਹੈ, ਉਹ ਹਿਮਾਚਲ ਦੇ ਵਿੱਚ ਰਹਿੰਦੀ ਹੈ, ਉਸ ਨੂੰ ਵੀ ਇੱਕ ਬੜੀ ਭਿਆਨਕ ਬਿਮਾਰੀ ਨੇ ਘੇਰਿਆ ਹੋਇਆ। ਉੱਥੇ ਕਿਤੇ ਜਾਣ ਦਾ ਦਾਸ ਨੂੰ ਸਮਾਂ ਨਹੀਂ ਮਿਲਿਆ, ਪਰ ਮਾਲਕ ਕਰੇਗਾ ਕਿਰਪਾ ਉਹਦੇ ਉੱਤੇ ਵੀ। ਹੁਣ ਪਹਿਲਾਂ ਭੈਣ ਹਰਜੀਤ ਕੌਰ ਦੇ ਕੋਲੋਂ ਆਪਾਂ ਇਹ ਉਹਨਾਂ ਦੇ ਵਿਚਾਰ ਸੁਣਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਹਰਜੀਤ ਕੌਰ ਕਕਰਾਲੀ। ਵਾਹਿਗੁਰੂ ਜੀ, ਮੈਨੂੰ ਇੰਨੀਆਂ ਬਿਮਾਰੀਆਂ ਸੀ ਕਿ ਮੈਨੂੰ ਖੁਦ ਨਹੀਂ ਪਤਾ ਸੀ ਕਿ ਮੈਂ ਕਿਹੜਾ ਮੇਰਾ ਅੰਗ ਹੈ ਜੋ ਸਰੀਰ ਦਾ ਦਰਦ ਨਹੀਂ ਹੁੰਦਾ। ਹੱਥ ਲਾਏ ਹੋਏ ਵੀ ਮੇਰੀ ਉਂਗਲੀਆਂ ਤੱਕ ਦੇ ਉਂਗਲ ਵੀ ਦੁਖਦੇ ਸੀ ਸੱਚੇ ਪਾਤਸ਼ਾਹ। ਪਰ ਮੈਨੂੰ ਹੰਡੇਸਰੇ ਤੋਂ ਸਾਡੀ ਭੂਆ ਜੀ ਦੀ ਕੁੜੀ, ਉਹਨਾਂ ਨੇ ਮੈਨੂੰ 15 ਮਈ ਨੂੰ ਅਸੀਂ ਜੁੜੇ ਜੀ ਪਿਛਲੇ ਸਾਲ, ਉਹਨਾਂ ਨੇ ਸਾਨੂੰ ਦੱਸਿਆ ਕਿ ਤੁਸੀਂ ਇੱਥੇ ਸਿਮਰਨ ਕਰੋ ਜੀ। ਮੈਂ ਜੀ ਘੱਟ ਤੋਂ ਘੱਟ 7 ਸਾਲ ਦੀ ਮੈਂ ਪਾਠ, ਸਹਿਜ ਪਾਠ, ਸੁਖਮਨੀ ਸਾਹਿਬ ਦੀ ਹਰ ਬਾਣੀ ਮੈਂ ਪੜ੍ਹਦੀ ਹਾਂ ਜੀ, ਪਰ ਕਦੀ ਮੇਰੇ ਤੋਂ ਇਹ ਨਹੀਂ ਹੋਇਆ ਕਿ ਮੈਂ ਇੰਨੀਆਂ ਬਿਮਾਰੀਆਂ ਹੋਈਆਂ ਔਰ ਮੈਨੂੰ ਹਰ ਹੋਸਪਿਟਲ ਚੋਂ ਜੀ, ਆਰਮੀ ਚੋਂ, ਕਮਾਂਡ ਹੋਸਪਿਟਲ, ਮੋਹਾਲੀ ਦੇ ਵੱਡੇ ਤੋਂ ਵੱਡੇ ਹੋਸਪਿਟਲ ਜੀ, IVY ਤੱਕ ਉਹਨਾਂ ਨੇ ਮੈਨੂੰ ਜੀ ਸਿਰ ਤੋਂ ਮੇਰਾ ਮਾਈਗ੍ਰੇਨ, ਸਰਵਾਈਕਲ, ਅਲਸਰ ਪੇਟ ਵਿੱਚ ਜੀ, ਰੀੜ੍ਹ ਦੀ ਹੱਡੀ ਦਾ ਜੀ ਆਪਰੇਸ਼ਨ, ਗੋਡਿਆਂ ਦੇ ਆਪਰੇਸ਼ਨ, ਪੈਰਾਂ ਦੀਆਂ ਅੱਡੀਆਂ ਦੇ ਆਪਰੇਸ਼ਨ ਜੀ। ਇੰਨੇ ਤਾਂ ਮੈਨੂੰ ਡਾਕਟਰਾਂ ਨੇ ਜੀ 10 ਦਿਨ ਦਿੱਤੇ ਸੀ ਕਿ ਤੇਰਾ ਰੀੜ੍ਹ ਦੀ ਹੱਡੀ ਦਾ ਆਪਰੇਸ਼ਨ ਹੋਊਗਾ ਹੀ ਹੋਊਗਾ। ਮੇਰਾ ਨਿਚਲਾ ਧੜ ਜੀ, ਮੈਨੂੰ ਐ ਨਹੀਂ ਪਤਾ ਸੀ ਵੀ ਇਹਦੇ 'ਚ ਕਿੱਥੇ ਮੇਰਾ ਦਰਦ ਹੋ ਰਿਹਾ ਜੀ, ਕਦੇ ਬੰਦ ਹੀ ਨਹੀਂ ਹੋਇਆ, ਨਾ ਰਾਤ ਨੂੰ ਨਾ ਦਿਨੇ ਜੀ। ਸਿਰ 'ਚ ਮੇਰੇ ਐਂ ਹੁੰਦਾ ਤਾ ਜਿਵੇਂ ਵੀ ਰੇਸ਼ਾ ਚੱਲ ਰਿਹਾ ਵੀ ਉਹ ਮੈਨੂੰ ਹਰ ਟਾਈਮ ਸੌਂਦੇ ਹੋਏ ਵੀ ਮੈਨੂੰ ਦਰਦ ਮਹਿਸੂਸ ਹੁੰਦਾ ਤਾ ਜੀ ਕਿ ਮੇਰੇ ਸਰੀਰ ਵਿੱਚ ਜੇ ਮੈਂ ਦੂਜੀ ਸਾਈਡ ਕਰ ਰਹੀ ਹਾਂ ਤਾਂ ਵੀ ਮੇਰਾ ਦਰਦ ਹੈ ਜੀ, ਦੂਜੀ ਸਾਈਡ ਕਰ ਰਹੀ ਹਾਂ, ਨੀਂਦ 'ਚ ਵੀ ਪਤਾ ਲੱਗਦਾ ਤਾ ਜੀ। ਪਰ ਜਿੱਦਾਂ ਤੋਂ ਮੈਨੂੰ ਜੀ ਦੱਸਿਆ ਉਹਨਾਂ ਨੇ ਵੀ ਤੁਸੀਂ ਇਸ ਐਪ ਨਾਲ ਜੁੜੋ ਜੀ, ਮੈਨੂੰ ਵੀਰ ਜੀ ਨੂੰ ਮੈਂ ਫੋਨ 'ਤੇ ਗੱਲ ਕੀਤੀ ਜੀ। ਪਹਿਲਾਂ ਮੈਂ 25 ਦਿਨ ਸਿਮਰਨ ਕੀਤਾ ਜੀ, ਫਿਰ ਉਸ ਤੋਂ ਬਾਅਦ ਮੈਂ ਬਚਨ ਲਏ। ਇਹਨਾਂ ਨੇ ਮੈਨੂੰ ਜੀ ਫੋਨ 'ਤੇ ਕਿਹਾ ਕਿ ਬੀਬੀ ਤੇਰੀ ਉਮਰ ਕਿੰਨੀ ਹੈ ਜੀ? ਮੈਂ ਕਿਹਾ ਮੇਰੀ 42 ਸਾਲ ਹੈ ਵੀਰ ਜੀ। ਉਹ ਕਹਿੰਦੇ ਵੀ ਤੈਨੂੰ ਇੰਨੀ ਬਿਮਾਰੀ ਕਿ ਨਿਚਲਾ ਧੜ ਹੀ ਨਹੀਂ ਤੇਰਾ ਚੱਲਦਾ ਹੈਗਾ ਜੀ। ਔਰ ਇਹਨਾਂ ਨੇ ਮੈਨੂੰ ਜੀ 51 ਦਿਨ ਦਿੱਤਾ ਵੀ ਤੁਸੀਂ ਸਿਮਰਨ ਕਰੋ। ਵੀ ਮੈਨੂੰ ਜੀ ਇੱਕ ਮਹੀਨੇ ਵਿੱਚ ਮੇਰੇ ਤਕਰੀਬਨ ਸਰੀਰ ਦੇ ਸਾਰੇ ਹੀ ਦਰਦਾਂ ਦਾ ਮੈਨੂੰ ਪਤਾ ਹੀ ਨਹੀਂ ਲੱਗਿਆ ਜੀ। ਇੱਕ ਮੇਰੀ ਆ ਕੇ ਨੀਚੇ ਪੈਰਾਂ ਦੀ ਅੱਡੀਆਂ ਵਿੱਚ ਦਰਦ ਰਹਿ ਗਿਆ ਜੀ। ਜਿੱਦਣ ਇਹਨਾਂ ਨੇ ਸਾਡੇ ਘਰ ਗਏ ਜੀ, ਉੱਥੇ ਵੀ ਮੈਨੂੰ ਪੁੱਛਿਆ ਜੀ, ਮੈਂ ਕਿਹਾ ਵੀਰ ਜੀ ਮੈਂ ਸਿਰ ਤੋਂ ਪੈਰਾਂ ਤੱਕ ਵੀ ਮੈਂ ਅੱਧੀਆਂ ਤਾਂ ਬਿਮਾਰੀਆਂ ਮੈਨੂੰ ਯਾਦ ਹੀ ਨਹੀਂ ਜੀ ਜਿੰਨੀਆਂ ਡਾਕਟਰਾਂ ਨੇ ਮੈਨੂੰ ਦੱਸਦੇ ਆ ਕਿ। ਪਰ ਮੈਨੂੰ ਹੁਣ ਇੱਕ ਤਾਂ ਮੇਰੇ ਮਨ ਨੂੰ ਕਦੀ ਮਹਿਸੂਸ ਨਹੀਂ ਹੋਇਆ ਜਿੱਦਾਂ ਦਾ ਮੈਂ ਸਿਮਰਨ ਕਰਨ ਲੱਗੀ ਕਿ ਮੇਰੇ ਦਰਦ ਹੋ ਰਿਹਾ ਜੀ। ਮੈਂ ਇਹ ਭੁੱਲ ਹੀ ਜਾਂਦੀ ਸੀ ਮੇਰੇ ਸਰੀਰ ਵਿੱਚ ਦਰਦ ਹੈ ਮੇਰੇ ਤੋਂ। ਹਾਲਾਂਕਿ ਸਿਮਰਨ ਬੈਠ ਕੇ ਕਦੀ ਮੈਂ ਲੱਤ ਸਿੱਧੀ ਕਰਨੀ ਜੀ, ਕਦੀ ਪਿੱਠ ਪਿੱਛੇ ਲਾ ਕੇ ਪਾਠ ਕਰਨਾ ਜੀ, ਮੈਂ ਕਦੀ ਵੀ ਸਿੱਧਾ ਬੈਠ ਕੇ ਨਹੀਂ ਕਰ ਸਕਦੀ ਸੀ ਜੀ। ਔਰ ਇੰਨੀ ਕਿਰਪਾ ਹੋਈ ਇਹਨਾਂ ਦੀ, ਮੈਨੂੰ 31 ਦਿਨ ਸੀ ਮੈਨੂੰ ਸਾਰਾ ਕੁਛ, ਹਰ ਤੱਕ ਕਿ ਹਰ ਜਸ ਤਾਂ ਮੈਨੂੰ ਤੀਸਰੇ ਦਿਨ ਹੀ ਹਰ ਰਸ ਆ ਗਿਆ ਜੀ। ਤੇ ਮੇਰੇ ਸਰੀਰ ਤੇ ਸਾਰੇ ਜੀ ਜੋ ਜੋ ਵੀਰ ਜੀ ਦੱਸਦੇ ਆ ਨਾ, ਸਾਰਾ ਕੁਝ ਵਰਤਿਆ ਜੀ ਮੇਰੇ ਨਾਲ। ਤੇ ਮੇਰੇ ਸਰੀਰ ਤੇ ਅੱਜ ਮੈਂ ਤੁਹਾਡੇ ਸਾਹਮਣੇ ਬੈਠੀ ਹਾਂ ਜੀ, ਮੇਰਾ ਕੋਈ ਸਰੀਰ ਦਾ ਹੁਣ ਮੇਰੇ ਪੈਰਾਂ ਦੀ ਅੱਡੀਆਂ ਦਾ ਵੀ ਡਾਕਟਰ ਆਪ ਜਵਾਬ ਦੇਣ ਲੱਗ ਗਏ ਜੀ ਕਿ ਇਹਦੇ ਵਿੱਚ ਕੁਝ ਹੈ ਹੀ ਨਹੀਂ ਹੁਣ ਵੀ। ਹੁਣ ਉਹ ਵੀ ਮੇਰਾ ਬਹੁਤ ਇੱਕ ਥੋੜਾ ਜਿਹਾ ਜੀ ਬਸ, ਜਿੱਦਣ ਮੈਂ ਸੰਗਰੂਰ 6 ਦਿਨ ਸਮਾਗਮ ਤੇ ਰਹਿ ਕੇ ਆਈ ਜੀ, ਉੱਥੋਂ ਮੈਨੂੰ ਉਹ ਵੀ ਦਰਦ ਬਹੁਤ ਘਟ ਗਿਆ ਜੀ। ਇੱਕ ਸਿਰਫ ਇਹ ਵੀ ਕਿ ਮਹਾਰਾਜ ਦੀ ਬਦੌਲਤ ਵੀ ਮਹਿਸੂਸ ਹੁੰਦਾ ਵੀ ਥੋੜਾ ਜਿਹਾ ਦਰਦ ਹੈਗਾ ਜੀ, ਪਰ ਉਹਦੀ ਮੈਨੂੰ ਕੋਈ ਮੇਰੇ ਮਨ ਨੂੰ ਤਕਲੀਫ ਨਹੀਂ ਹੈਗੀ ਜੀ। ਇਹਦੇ ਨਾਲ ਮੇਰਾ ਮਨ ਵੀ ਜੀ ਸ਼ਾਂਤ ਹੈ, ਕੋਈ ਮੈਨੂੰ ਹੁਣ ਕਿਸੇ ਦੀ ਚਿੰਤਾ ਫਿਕਰ ਨਹੀਂ ਰਹਿੰਦੀ। ਮੈਨੂੰ ਹਰ ਟਾਈਮ ਵੀ ਵਾਹਿਗੁਰੂ ਤੂੰ ਹੀ ਕਰਨਾ ਜੋ ਕੁਛ ਕਰਨਾ। ਮੇਰੇ ਘਰ ਵਾਲੇ ਦਾ ਸੁਭਾਅ ਇੰਨਾ ਗਰਮ ਸੀ ਜੀ, ਜਿਹੜੇ ਹੁਣ ਬਿਲਕੁਲ ਸ਼ਾਂਤ ਹੋ ਗਏ ਜੀ। ਕੁਛ ਨਹੀਂ ਜੀ ਵੀ ਉਹਨਾਂ ਦੇ ਹਰ ਕੋਈ ਪੁੱਛਦਾ ਵੀ ਇਹਨਾਂ ਦੇ ਸੁਭਾਅ 'ਚ ਕਿਸ ਤਰ੍ਹਾਂ ਫਰਕ ਪੈ ਗਿਆ ਜੀ। ਇੱਕ ਮੇਰਾ ਬੱਚਾ ਜੀ 16 ਸਾਲ ਦਾ, ਉਹ ਖੜਿਆ ਹੀ ਡਿੱਗ ਜਾਂਦਾ ਸੀ ਜੀ। ਉਹਦਾ ਮੈਨੂੰ ਸਭ ਤੋਂ ਜ਼ਿਆਦਾ ਦੁੱਖ ਸੀ ਜੀ ਕਿ ਮੇਰੇ ਬੱਚੇ ਨੂੰ ਇਹ ਬਿਮਾਰੀ ਕਿੱਥੋਂ ਲੱਗੀ। ਵੀਰ ਜੀ ਨੇ ਉਹਨੂੰ 31 ਦਿਨ ਦਾ ਸਿਮਰਨ ਦਿੱਤਾ ਜੀ, ਉਹ ਵੀ ਹੁਣ ਬਿਲਕੁਲ ਨੌ ਹੈ ਜੀ। ਦੁਬਾਰਾ ਕਦੇ ਵੀ ਉਹਨੂੰ ਸਾਲ ਵਿੱਚ ਉਹ ਪ੍ਰੋਬਲਮ ਕਦੇ ਨਹੀਂ ਹੋਈ ਜੀ।
ਬੋਲੇ ਸੋ ਨਿਹਾਲ।
ਮੈਂ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਬਚਪਨ ਤੋਂ ਮੈਂ ਮੰਨਦੀ ਸੀ, ਪਰ ਮੈਂ ਇਹੀ ਅਰਦਾਸਾਂ ਕਰਦੀ ਸੀ ਕਲਗੀਆਂ ਵਾਲਿਆ। ਮੈਨੂੰ ਸਾਰੇ ਰਿਸ਼ਤੇਦਾਰ ਇਹ ਕਹਿੰਦੇ ਸੀ ਕਿ ਤੂੰ ਇੰਨਾ ਮਹਾਰਾਜ ਨੂੰ ਮੰਨਦੀ ਹੈ, ਤੈਨੂੰ ਉਨੀਆਂ ਹੀ ਜ਼ਿਆਦਾ ਬਿਮਾਰੀਆਂ ਮਹਾਰਾਜ ਨੇ ਦੇਤੀਆਂ। ਪਰ ਇਹ ਮੈਨੂੰ ਲੱਗਦਾ ਹੈ ਕਿ ਮੈਨੂੰ ਵੀਰ ਜੀ ਨਾਲ ਜੋੜਨ ਦਾ ਸਾਧਨ ਸੀ। ਮੈਂ ਇਹਨਾਂ ਦਾ ਕਦੇ ਵੀ ਦੇਣ ਨਹੀਂ ਦੇ ਸਕਦੀ ਸੱਚੇ ਪਾਤਸ਼ਾਹ, ਕਦੇ ਵੀ। ਮੇਰੇ ਘਰ ਵਿੱਚ ਬਹੁਤ ਸ਼ਾਂਤੀ ਹੈ ਜੀ, ਕੋਈ ਕਲਾ ਕਲੇਸ਼ ਕੁਛ ਨਹੀਂ ਹੈ ਜੀ, ਪਰਮਾਤਮਾ ਨੇ ਸਭ ਕੁਛ ਠੀਕ ਹੈ ਜੀ। ਇੰਨੀ ਕਿਰਪਾ ਵੀਰ ਜੀ ਦੀ, ਬੀਬੀ ਜੀ, ਉਹ ਬਸ ਜਿੰਨਾ ਦਿਲ ਲਾ ਕੇ, ਜਿੰਨਾ ਮਨ ਤੇ ਵਿਸ਼ਵਾਸ ਕਰੋਗੇ ਜੀ, ਹਰ ਬਚਨ ਮੰਨੋਗੇ ਤਾਂ ਤੁਹਾਡਾ ਕੋਈ ਕੰਮ ਹੈ ਨਹੀਂ ਜੋ ਇੱਥੇ ਨਹੀਂ ਹੁੰਦਾ ਸੱਚੇ ਪਾਤਸ਼ਾਹ ਜੀ। ਮੈਂ ਬੋਲਦੀ ਹੋਈ ਕਈ ਗਲਤੀਆਂ ਭੁੱਲਾਂ ਹੋ ਗਈਆਂ ਹੋਣਗੀਆਂ ਜੀ, ਅਣਜਾਣ ਬੱਚੇ ਸਮਝ ਕੇ ਮਾਫ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।